ਲਓ ਜੀ, ਮਾਨਸੂਨ ਦੀ ਪਹਿਲੀ ਬਰਸਾਤ ਨੇ ਬਠਿੰਡਾ ਦੇ ਵਿੱਚ ਕਿਸ਼ਤੀਆਂ ਚੱਲਣ ਵਾਲਾ ਮਾਹੌਲ ਬਣਾ ਦਿੱਤਾ ਹੈ, ਕਿਉਂਕਿ ਸਕਰੀਨ ਤੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸੇ ਨਦੀ ਜਾਂ ਫਿਰ ਕਿਸੇ ਫਨ ਵਰਲਡ ਦੀਆਂ ਜਾਂ ਫਿਰ ਕਿਸੇ ਤਲਾਬ ਦੀਆਂ ਨਹੀਂ, ਸਗੋਂ ਬਠਿੰਡਾ ਦੀਆਂ ਸੜਕਾਂ ਨੇ, ਜਿੱਥੇ ਕਿ ਥੋੜ੍ਹੀ ਜਿਹੀ ਬਰਸਾਤ ਨੇ ਇੰਨਾ ਪਾਣੀ ਖੜ੍ਹਾ ਕਰ ਦਿੱਤਾ ਹੈ ਕਿ ਚਾਹੇ ਇੱਥੇ ਕਿਸ਼ਤੀਆਂ ਚਲਾ ਲਓ। ਖੜ੍ਹੇ ਇਸ ਪਾਣੀ ਕਰਕੇ ਸ਼ਹਿਰ ਵਾਸੀ ਕਾਫੀ ਪਰੇਸ਼ਾਨ ਨੇ। ਉਹਨਾਂ ਕਿਹਾ ਕਿ ਮੀਂਹ ਦੇ ਨਾਲ ਜਿੱਥੇ ਸਾਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਦੂਜੇ ਪਾਸੇ ਖੜ੍ਹੇ ਪਾਣੀ ਨੇ ਸਾਡਾ ਜਿਉਣਾ ਮੁਸ਼ਕਿਲ ਕਰ ਦਿੱਤਾ ਹੈ।
ਕੀ ਨਾਮ ਹੈ ਜੀ?
ਅਮਨ ਕੁਮਾਰ ਜਾ ਨਾਮ ਹੈ ਜੀ ਮੇਰਾ।
ਜੋ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਉਹਦੇ ਬਾਰੇ ਕੀ ਕਹਿਣਾ? ਜੋ ਤੁਹਾਨੂੰ ਰਾਹਤ ਮਿਲੀ ਹੈ ਜੋ ਬਾਰਿਸ਼ ਹੋਈ ਹੈ ਸੁਬਾਹ ਦੀ?
ਬਹੁਤ ਜੀ ਰਾਹਤ ਤਾਂ ਦੇਖੋ ਬਹੁਤ ਮਿਲੀ ਹੈ, ਜਿਹੜਾ ਘੰਟਾ ਡੇਢ ਘੰਟੇ ਦਾ ਮੀਂਹ ਵਰਸਿਆ ਹੈ, ਉਹ ਤੋਂ ਰਾਹਤ ਤਾਂ ਦੇਖੋ ਜੀ ਬਹੁਤ ਮਿਲੀ ਹੈ। ਪਰ ਹੁਣ ਤੁਸੀਂ ਪਿੱਛੇ ਆ ਵੀ ਵੇਖ ਲਓ ਜੀ, ਇਹ ਵੀ ਸਾਨੂੰ ਆਹੀ ਮਿਲਿਆ। ਕੋਰਟ ਕੰਪਲੈਕਸ ਹੈਗੀ ਹੈ, ਇਹਦੇ ਵਿੱਚ ਡੇਲੀ ਪਤਾ ਨਹੀਂ ਲੱਖਾਂ ਨਹੀਂ ਆਣਾ ਜਾਣਾ ਹੁੰਦਾ। ਇਹ ਵੀ ਸਾਨੂੰ ਜੀ ਰਾਹਤ ਦੇ ਨਾਲ ਹੀ ਮਿਲਦਾ ਹੈ। ਇਹਦਾ ਕੋਈ ਹੱਲ ਨਹੀਂ ਹੈ ਜੀ, ਚਾਰੇ ਤਰਫ ਪਾਣੀ ਹੈ ਜੀ ਕੋਰਟ ਦੇ।
ਤੇ ਇਹਦੇ ਆਉਣ ਜਾਣ ਦਾ ਕੋਈ ਰਾਸਤੇ ਹੋਰ ਜੀ, ਗੇਟ ਤੇ ਕੋਈ?
ਸਿਰਫ ਇੱਕ ਗੇਟ ਹੈ ਜੀ ਫਰੰਟ ਵਾਲਾ, ਉਸ 'ਚ ਨਾ ਕੋਈ ਆਉਣ ਦਾ ਹੁਣ ਹਿਸਾਬ ਹੈ ਨਾ ਜਾਣ ਦਾ। ਉਸ ਤੋਂ ਇਲਾਵਾ ਜਿਹੜੇ ਤਿੰਨ ਗੇਟ ਹੈ ਸਾਰੇ ਐਵੇਂ ਹੀ ਡੁੱਬੇ ਪਏ ਨੇ। ਚਾਰ ਹੀ ਗੇਟ ਨੇ, ਚਾਰਾਂ ਚੋਂ ਤਿੰਨ ਸਾਰੇ ਡੁੱਬੇ ਹੈ, ਸਿਰਫ ਇੱਕ ਰਹਿ ਗਿਆ। ਉੱਥੇ ਵਹੀਕਲਾਂ ਦੀ ਭਰਮਾਰ ਹੈ, ਨਾ ਕੋਈ ਉੱਥੇ ਆਉਣ ਦਾ ਨਾ ਕੋਈ ਜਾਣ ਦਾ ਹਿਸਾਬ ਹੈ ਜੀ।
ਤੇ ਇਹਦੇ ਚ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੋਊ ਤੁਹਾਨੂੰ?
ਬਹੁਤ ਜ਼ਿਆਦਾ ਜੀ, ਬਹੁਤ। ਅਸੀਂ ਆਪ ਅਸੀਂ ਆਪ ਇੰਨੀ ਮੁਸ਼ਕਿਲ ਤੱਕ ਇੱਥੇ ਕੋਰਟ ਪਹੁੰਚੇ ਨਾ ਕਿ ਸਾਨੂੰ ਪਤਾ ਸਾਡੇ ਕੇਸਿਸ ਲੱਗੇ ਨੇ, ਪਰ ਹੱਲ ਕੋਈ ਵੀ ਨਹੀਂ, ਐਵੇਂ ਹੀ ਚੱਲ ਰਿਹਾ ਇੱਕ ਤੋਂ ਦੋ ਤੋਂ ਤਿੰਨ, ਪਤਾ ਨਹੀਂ ਕਿੰਨੇ ਸਾਲਾਂ ਤੋਂ ਆਹੀ ਕੰਮ ਹੈ ਜੀ। ਇਹ ਵੱਧਦਾ ਜ਼ਰੂਰ ਹੈ, ਘੱਟ ਨਹੀਂ ਰਿਹਾ।
ਗਰਮੀ ਤੋਂ ਤੁਹਾਨੂੰ ਕਿੰਨੀ ਕੁ ਜ਼ਿਆਦਾ ਰਾਹਤ ਮਿਲੀ ਹੈ?
ਗਰਮੀ ਤੋਂ ਤਾਂ ਦੇਖੋ ਜੀ ਹੈਗਾ ਰਿਲੀਫ ਹੈਗਾ, ਗਰਮੀ ਤੋਂ ਤਾਂ ਰਿਲੀਫ ਹੈਗਾ। ਕੋਈ ਦੋ ਢਾਈ ਮਹੀਨੇ ਬੁਰਾ ਹਾਲ ਹੋਇਆ ਸੀ, ਸਵੇਰੇ ਇੱਕ ਡੇਢ ਘੰਟਾ ਮੀਂਹ ਵਰਸਿਆ, ਦੱਬ ਕੇ ਵਰਸਿਆ, ਗਰਮੀ ਤੋਂ ਰਾਹਤ ਹੈ, ਇਸ ਚੀਜ਼ ਤੋਂ ਨਹੀਂ ਜੀ ਬਸ।
ਖੈਰ ਦੇਖਿਆ ਜਾਵੇ ਤਾਂ ਬਠਿੰਡਾ ਦੇ ਵਿੱਚ ਮਾਨਸੂਨ ਦੀ ਪਹਿਲੀ ਬਰਸਾਤ ਨੇ ਥੋੜ੍ਹੀ ਦੇਰ ਦੇ ਵਿੱਚ ਹੀ ਨਗਰ ਨਿਗਮ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ, ਜਿੱਥੇ ਥੋੜ੍ਹੀ ਜਿਹੀ ਬਰਸਾਤ ਨੇ ਬਠਿੰਡਾ ਦੇ ਜਗ੍ਹਾ ਜਗ੍ਹਾ ਦੇ ਵਿੱਚ ਬਰਸਾਤ ਦਾ ਪਾਣੀ ਭਰ ਦਿੱਤਾ ਹੈ। ਤੇ ਮੰਨ ਲਓ ਜੇਕਰ ਬਰਸਾਤ ਜ਼ਿਆਦਾ ਹੋ ਜਾਵੇ ਤਾਂ ਫਿਰ ਇੱਥੇ ਸ਼ਹਿਰ ਵਾਸੀ ਤਾਂ ਕੋਠਿਆਂ ਦੇ ਉੱਤੇ ਰਹਿਣ ਲਈ ਮਜਬੂਰ ਹੋ ਜਾਣਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।